ਮਰੂਤੀ ਸੁਜ਼ੂਕੀ ਵੱਲੋਂ ਜਿਹੜੀ ਨਵੀਂ ਡਿਜ਼ਾਇਰ ਆ, ਬਹੁਤ ਵਧੀਆ ਤਰੀਕੇ ਨਾਲ ਜਿਹੜੀ ਤਿਆਰ ਕੀਤੀ ਗਈ ਆ। ਨਵਾਂ ਮਾਡਲ ਉਹਦਾ ਹੀਰਾ ਆਟੋ ਨਾਭਾ ਵਿਖੇ ਜਿਹੜਾ ਇਹਦਾ ਘੁੰਡ ਚਕਾਈ ਹੋਈ ਆ। ਬਹੁਤ ਹੀ ਵਧੀਆ ਗੱਡੀ ਆ, ਕਿਉਂਕਿ ਪਹਿਲਾਂ ਵੀ ਮਰੂਤੀ ਨੇ ਕਦੇ ਕੋਈ ਮਾੜੀ ਗੱਡੀ ਨਹੀਂ ਕੱਢੀ, ਪਰ ਇਹ ਵੀ ਜਿਹੜੀ ਗੱਡੀ ਆ, ਦੇਖਣ ਨੂੰ ਫੀਚਰ ਬਹੁਤ ਵਧੀਆ ਨੇ ਤੇ ਨਵੇਂ ਮਾਡਲ ਦੇ ਵਿੱਚ ਜਿਹੜੀ ਇਹ ਬਣ ਕੇ ਤਿਆਰ ਹੋਈ ਆ, ਬਹੁਤ ਵਧੀਆ। ਮੈਂ ਸਮੁੱਚੇ ਇਹ ਕੰਪਨੀ ਨੂੰ ਵਧਾਈ ਦਿੰਦਾ, ਜਿਹੜਾ ਇਸ ਦਾ ਸਟਾਫ ਆ ਉਹਨਾਂ ਨੂੰ ਵਧਾਈ ਦਿੰਦਾ ਤੇ ਅਮ ਆਪਣੇ ਲੋਕਾਂ ਨੂੰ, ਸਾਡੇ ਪੰਜਾਬ ਨੂੰ ਦੱਸਣਾ ਚਾਹੁੰਦਾ ਦੇਖਦੇ ਨੇ ਕਿ ਬਹੁਤ ਵਧੀਆ ਗੱਡੀ ਆ ਤੇ ਸਾਨੂੰ ਇਹੋ ਜਿਹੀ ਗੱਡੀਆਂ ਦੀ ਜਿਹੜੀ ਸਮੇਂ ਦੀ ਲੋੜ ਹੈ।
ਕਿਸ ਤਰ੍ਹਾਂ ਦੇਖਦੇ ਹੋ ਪਟਿਆਲੇ ਦੇ ਵਿੱਚ ਕਿਸ ਤਰ੍ਹਾਂ ਦੀ ਡਿਵੈਲਪਮੈਂਟ ਕਰ ਰਹੇ ਹੋ?
ਡਿਵੈਲਪਮੈਂਟ ਦੇਖੋ ਜੀ, ਬਹੁਤ ਵਧੀਆ ਚੱਲ ਰਹੀ ਹੈ ਪਟਿਆਲੇ ਦੇ ਵਿੱਚ। ਤਾਂ ਜਿਹੜੇ ਅਧੂਰੇ ਪਏ ਕੰਮ ਨੇ ਪਿਛਲੀਆਂ ਸਰਕਾਰਾਂ ਦੇ, ਉਹ ਪੂਰੇ ਕਰ ਰਹੇ ਹਾਂ ਤੇ ਨਾਲ ਹੀ ਖੇਡ ਗਰਾਊਂਡ ਬਣਾ ਰਹੇ ਹਾਂ, ਲਾਇਬ੍ਰੇਰੀਆਂ ਬਣਾ ਰਹੇ ਹਾਂ, ਤਾਂ ਸਾਡੇ ਬੱਚਿਆਂ ਨੂੰ ਕੁਝ ਨਾ ਕੁਝ ਸਿੱਖਿਆ ਮਿਲ ਸਕੇ ਤੇ ਸਾਡੇ ਨੌਜਵਾਨਾਂ ਦਾ ਜਿਹੜਾ ਧਿਆਨ ਆ ਉਹ ਖੇਡਾਂ ਵੱਲ ਜਾਵੇ।
ਕਿੰਨੇ ਕੁ ਕਰੋੜਾਂ ਰੁਪਏ ਜਿਹੜੇ ਹੈਗੇ ਖੇਤਰ ਦੇ ਪਟਿਆਲੇ?
ਨਹੀਂ, ਕਾਫੀ ਪੈਸੇ ਆਏ, ਕਈ ਕਰੋੜਾਂ ਰੁਪਈਏ ਨੇ ਜੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਕਰੋੜਾਂ ਰੁਪਈਏ ਦਾ ਗਰੰਟ ਆ ਰਹੀਆਂ ਨੇ, ਡਿਵੈਲਪਮੈਂਟ ਹੋ ਰਹੀ ਹੈ, ਸੜਕਾਂ ਦੀ ਡਿਵੈਲਪਮੈਂਟ ਹੋ ਰਹੀ ਆ, ਯਾਨੀ ਕਿ ਜਿਹੜੀ ਪਿਛਲੀਆਂ ਸਰਕਾਰਾਂ ਅਧੂਰੇ ਕੰਮ ਤੇ ਉਹ ਅਸੀਂ ਪੂਰੇ ਕਰਕੇ ਖੇਡ ਗਰਾਊਂਡ ਬਣ ਰਹੇ ਨੇ ਪਿੰਡਾਂ ਦੇ ਵਿੱਚ, ਜਿਵੇਂ ਪਾਣੀ ਦੀ ਸਮੱਸਿਆ, ਛੱਪੜ ਨੇ, ਉਹ ਨਵੇਂ ਤਰੀਕੇ ਦੇ ਨਾਲ ਬਣਾਏ ਜਾ ਰਹੇ ਨੇ ਤੇ ਆਪਣੇ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਨੇ ਜਿਹੜੀਆਂ ਪਿਛਲੀ ਸਰਕਾਰ ਬਣਾਈ ਸੀ, ਪਿੰਡਾਂ ਦੇ ਪੰਚਾਇ- ਪੰਚਾਇਤ ਘਰ ਅਤੇ ਲਾਇਬ੍ਰੇਰੀਆਂ, ਹੋਰ ਬਹੁਤ ਸਾਰੇ ਕੰਮ ਨੇ, ਕਿਉਂਕਿ ਨਵੇਂ ਰੋਡ ਬਣ ਰਹੇ ਨੇ, ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਕਰਵਾਏ ਜਾ ਰਹੇ ਨੇ, ਕਿਉਂਕਿ ਮਾਨ ਸਰਕਾਰ ਦਾ ਸੁਪਨਾ ਕਿ ਪੰਜਾਬ ਦੇ ਲੋਕਾਂ ਨੂੰ ਹਰ ਇੱਕ ਸਹੂਲਤ ਦਿੱਤੀ ਹੈ, ਪੰਜਾਬ ਦੇ ਅ, ਜਿਹੜੇ ਨੌਜਵਾਨ ਨੇ ਉਹਨਾਂ ਨੂੰ ਖੇਡਣ ਨਾ। ਜਿਮਨੀ ਚੋਣਾਂ ਦੇਖੋ ਜੀ, ਜਿਮਨੀ ਚੋਣਾਂ ਚੱਲ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਆ, ਸਰਕਾਰ ਆ, ਲੋਕ ਸਰਕਾਰ ਤੋਂ ਖੁਸ਼ ਨੇ, ਕੰਮ ਵਧੀਆ ਕਰ ਕੀਤੇ ਜਾ ਰਹੇ ਨੇ ਤੇ ਪੂਰੀ ਚਾਰੇ ਚਾਰੇ ਸੀਟਾਂ ਤੇ ਜਿਹੜੀ ਆਮ ਆਦਮੀ ਪਾਰਟੀ ਸ੍ਰੀ ਭਗਵੰਤ ਸਿੰਘ ਮਾ- ਮਾਨ ਜੀ, ਮੁੱਖ ਮੰਤਰੀ ਪੰਜਾਬ ਦੀ ਅਗਵਾਈ ਦੇ ਵਿੱਚ ਜਿਹੜੀ ਜਿੱਤ ਹਾਸਲ।
ਗੱਡੀ ਜਿਹੜੀ ਡਿਜ਼ਾਇਰ ਲਾਂਚ ਕੀਤੀ ਹੈ ਅਸੀਂ, ਇੱਕ ਤਾਂ ਕੰਪਨੀ ਨੇ ਮਾਈਲੇਜ ਬੜੀ ਸੋਹਣੀ ਗੱਡੀ ਹੈ, ਸਾਢੇ ਪੱਚੀ ਕਿਲੋਮੀਟਰ ਦੀ ਐਵਰੇਜ ਹੈ ਔਰ ਕਾਰ ਦਾ ਜਿਹੜਾ ਪ੍ਰਾਈਸ ਹੈ ਬੜਾ ਵਾਜਿਬ ਰੱਖਿਆ ਹੈ, ਕਸਟਮਰ ਬਹੁਤ ਲਾਈਕ ਕਰ ਰਹੇ ਨੇ। ਗਿਆਰਾਂ ਗੱਡੀਆਂ ਆਪਾਂ ਅੱਜ ਅੱਜ ਬੁੱਕ ਕਰੀਆਂ ਔਰ ਜ਼ਿਮੀਂਦਾਰ ਭਰਾ ਸਾਡੇ ਪਹਿਲਾਂ ਵੀ ਸਾਥ ਦਿੰਦੇ ਨੇ, ਹੁਣ ਵੀ ਬਹੁਤ ਸਾਥ ਦੇ ਰਹੇ ਨੇ। ਬਹੁਤ ਵਧੀਆ ਗੱਡੀ ਹੈ।
ਸਰ, ਇਸ ਦੇ ਵਿੱਚ ਬਹੁਤ ਹੀ ਨਵੇਂ ਫੀਚਰ ਲੋਡਡ ਕੀਤੇ ਗਏ ਨੇ, ਜਿਸ ਤਰ੍ਹਾਂ ਕਿ ਇਲੈਕਟ੍ਰੋਨਿਕ ਇਲੈਕਟ੍ਰਿਕ ਸਨਰੂਫ ਆ ਗਿਆ, ਤਿੰਨ ਸੌ ਸੱਠ ਵਿਊ ਕੈਮਰਾ ਆ ਗਿਆ, ਸਪੈਸ਼ਲੀ ਐਚ ਡੀ ਕੈਮਰਾ ਆ ਗਿਆ, ਇਸ ਦੇ ਵਿੱਚ ਵਾਇਰਲੈਸ ਚਾਰਜਰ ਆ ਗਿਆ। ਮਤਲਬ ਪੂਰੀ ਗੱਡੀ ਦੀ ਲੁੱਕ ਚੇਂਜ ਕੀਤੀ ਗਈ ਹੈ ਤੇ ਬਾਡੀ weight ਨੂੰ ਵੀ ਵਧਾਇਆ ਗਿਆ ਹੈ ਇਸ ਦੇ ਵਿੱਚ। ਔਰ ਇਸ ਦੇ ਵਿੱਚ Z series ਦਾ ਇੰਜਨ ਹੈ, ਨਵੀਂ ਸੀਰੀਜ਼ ਦਾ ਇੰਜਨ ਹੈ, ਟੈਕਨੋਲੋਜੀ ਹੈ ਦੇ ਵਿੱਚ, ਜਿਸ ਤਰ੍ਹਾਂ ਕਿ ਇਹਦੇ ਵਿੱਚ ਬਹੁਤ ਸਾਰੇ ਫੀਚਰਸ, ਅਲੋਏ ਵੀਲ ਨੂੰ ਚੇਂਜ ਕੀਤਾ ਗਿਆ, ਗੱਡੀ ਦੀ ਲੁੱਕ ਨੂੰ ਚੇਂਜ ਕੀਤਾ ਗਿਆ ਆ, ਇਸ ਦੇ ਵਿੱਚ ਮਾਈਲੇਜ ਵਧਾਈ ਗਈ ਆ। ਸਪੈਸ਼ਲੀ ਡਿਮਾਂਡ ਸੀਗੀ ਕਿ ਮਾਰੂਤੀ ਸੁਜ਼ੂਕੀ ਦੇ ਵਿੱਚ, ਮਤਲਬ ਐਸਯੂਵੀ ਸੈਗਮੈਂਟ ਦੇ ਵਿੱਚ ਤਾਂ ਸਨਰੂਫ ਆ ਗਿਆ ਸੀ, ਪਰ ਸਡਾਨ ਦੇ ਵਿੱਚ ਵੀ ਹੁਣ ਸਨਰੂਫ ਦੀ ਰਿਕੁਆਇਰਮੈਂਟ ਸੀ, ਕਸਟਮਰ ਦੀ ਡਿਮਾਂਡ ਸੀਗੀ। ਤਾਂ ਸੋ ਡਿਜ਼ਾਇਰ ਦੇ ਵਿੱਚ ਇਲੈਕਟ੍ਰਿਕ ਸਨਰੂਫ, ਵਾਇਰਲੈਸ ਚਾਰਜਰ ਔਰ ਇਸ ਦੇ ਵਿੱਚ ਅ, ਪੂਰੀ ਲੁੱਕ ਚੇਂਜ ਕੀਤੀ ਗਈ ਹੈ ਗੱਡੀ ਦੀ ਜੀ।
ਔਰ ਸਟੈਂਡਰਡ ਤੋਂ ਹੀ ਸਿਕਸ ਏਅਰ ਬੈਗ, ਸੇਫਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਟੈਂਡਰਡ ਤੋਂ ਸਿਕਸ ਏਅਰ ਬੈਗ ਆ ਗਏ, ਥ੍ਰੀ ਡੀ ਥ੍ਰੀ ਪੁਆਇੰਟ ਇਸ ਦੀ ਸੀਟ ਬੈਲਟਸ ਆ ਗਈਆਂ ਸੈਕਿੰਡ ਰੋ ਦੇ ਵਿੱਚ ਵੀ, ਔਰ ਫਸਟ ਰੋ ਦੇ ਵਿੱਚ ਤਾਂ ਹੈ ਹੀ ਸੀ, ਸੈਕਿੰਡ ਰੋ ਦੇ ਵਿੱਚ ਵੀ। ਤੇ ਹਾਂਜੀ, ਪ੍ਰਾਈਸ ਸਰ ਕਹਿੰਦੇ ਨੇ ਛੇ ਲੱਖ ਉਨਾਸੀ ਹਜ਼ਾਰ ਤੋਂ ਸਟਾਰਟ ਹੈ ਜੀ ਔਰ ਨੌ ਨੌ ਲੱਖ ਸਮਥਿੰਗ ਪਹੁੰਚ ਜਾਂਦਾ ਸਰ, ਨੌ ਲੱਖ ਅੜਤਾਲੀ ਹਜ਼ਾਰ ਦੇ ਕਰੀਬ।
ਕੀ ਪ੍ਰਾਈਸ ਰੱਖਿਆ? ਪ੍ਰਾਈਸ ਕੀ ਰੱਖਿਆ?
ਛੇ ਲੱਖ ਉਨਾਸੀ ਹਜ਼ਾਰ ਤੋਂ ਸਟਾਰਟ ਹੈ।
ਟੌਪ ਮਾਡਲ ਗੱਡੀ ਹੈ।
ਟੌਪ ਮਾਡਲ ਨੌ ਲੱਖ ਅੜਤਾਲੀ ਹਜ਼ਾਰ ਦੇ ਕਰੀਬ ਜੋ ਸ਼ੋਰੂਮ ਪ੍ਰਾਈਸ ਸਟਾਰਟ ਹੁੰਦਾ ਹੈ।
ਕਿੰਨੀਆਂ ਕੁ ਉਮੀਦਾਂ ਨੇ ਜੋ ਨਵੀਂ ਕਾਰ?
ਸਰ, ਬਹੁਤ ਮਤਲਬ ਬਹੁਤ ਉਮੀਦ ਹੈ ਜੀ। ਹਾਂਜੀ, ਅੱਗੇ ਗੱਡੀ ਚੱਲੇਗੀ ਕਿਉਂਕਿ ਜਦੋਂ ਹੁਣ ਸਵਿਫਟ ਵੀ ਨਵੀਂ ਆਈ ਹੈ ਨਾ, ਸਵਿਫਟ ਵੀ ਬਹੁਤ ਜ਼ਿਆਦਾ ਡਿਮਾਂਡ ਡਿਮਾਂਡਿੰਗ ਕਾਰ ਹੈ। ਡਿਜ਼ਾਇਰ ਤਾਂ ਪਹਿਲਾਂ ਵੀ ਡਿਮਾਂਡਿੰਗ ਸੀਗੀ ਤੇ ਹੁਣ ਵੀ ਡਿਮਾਂਡ ਦੇ ਵਿੱਚ ਹੈ, ਹੌਟ ਸੇਲਿੰਗ ਪ੍ਰੋਡਕਟ ਹੈ। ਮਤਲਬ ਮਾਰੂਤੀ ਦੇ ਵਿੱਚ ਤੁਹਾਨੂੰ ਪਤਾ ਕਿ ਬਹੁਤ ਜ਼ਿਆਦਾ ਇੰਤਜ਼ਾਰ ਸੀਗਾ ਪਬਲਿਕ ਨੂੰ ਵੀ ਡਿਜ਼ਾਇਰ ਕਦੋਂ ਆਏਗੀ। ਸਾਡੇ ਕੋਲ ਵੀ ਬਹੁਤ ਸਾਰੀਆਂ ਫੋਨ ਕਾਲਸ ਆ ਰਹੀਆਂ ਸੀਗੀਆਂ ਕਿ ਡਿਜ਼ਾਇਰ ਕਦੋਂ ਲਾਂਚ ਹੋਣੀ ਆ। ਤਾਂ ਸੋ ਇੰਤਜ਼ਾਰ ਦੀ ਘੜੀਆਂ ਖਤਮ ਹੋ ਗਈਆਂ ਤੇ ਹੁਣ ਅੱਜ ਅਸੀਂ ਡਿਜ਼ਾਇਰ ਨੂੰ ਲਾਂਚ ਕੀਤਾ ਨਾਭਾ ਦੇ ਵਿੱਚ ਤੇ ਬਾਕੀ ਬਹੁਤ ਹੀ ਅੱਛੀ ਕਾਰ ਹੈ ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਆਓ, ਇੱਕ ਵਾਰੀ ਗੱਡੀ ਨੂੰ ਦੇਖੋ, ਉਹਦੀ ਟੈਸਟ ਡਰਾਈਵ ਲਓ ਤੇ ਬਹੁਤ ਅੱਛੀ ਕਾਰ ਹੈ।